ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਜੌਂਡੀਅਰ ਚੁਰੰਜਾ ਜ਼ੀਰੋ ਪੰਜ tractor ਆ। ਜੇ ਗੱਲ ਕਰੀਏ ਮਾਡਲ ਦੀ, ਦੋ ਹਜ਼ਾਰ ਉੱਨੀ ਮਾਡਲ ਆ, ਉੱਨੀ ਦੇ ਬਾਰ੍ਹਵੇਂ ਮਹੀਨੇ ਦਾ tractor ਆ ਜੀ। ਮਗਰਲੇ ਟਾਇਰ tractor ਦੇ ਹੈਗੇ ਆ ਸੱਠ ਤੋਂ ਪੈਂਹਠ ਪੈਸੇ, ਮੂਹਰਲੇ ਟਾਇਰ ਹੈਗੇ ਆ ਜੀ ਪੰਤਾਲੀ ਤੋਂ ਪੰਜਾਹ ਪੈਸੇ, ਨਾਲ ਦੇ ਟਾਇਰ ਆ। ਕੰਡੀਸ਼ਨ ਚੈੱਕ ਕਰੋ, ਸਾਰਾ ਰੀਜਨਲ ਆ। ਬਾਕੀ ਫਾਰਮ ਟਰੈਕ ਵਾਲਿਆਂ ਦੀ ਏਜੰਸੀ 'ਚ ਕਟਾ ਕੇ ਗਏ ਆ ਬਾਈ ਹੁਣੀ। ਜੌਂਡੀਅਰ tractor ਫਾਰਮ ਟਰੈਕ ਲੈ ਕੇ ਗਏ ਆ ਬਿਲਕੁਲ ਨਵਾਂ। ਤੇ ਆ ਵੇਟ ਵੂਟ ਸਾਰਾ ਕੁਝ ਨਾਲ ਦਾ tractor ਦੇ ਜੀ, ਸਾਰਾ ਰੀਜਨਲ tractor ਆ। ਫਾਈਬਰ ਵਾਲੀ ਹੁੱਡ ਲੱਗੀ ਵੀ ਆ। ਸਾਰਾ ਸਮਾਨ ਜਿਵੇਂ ਵੇਟ ਵੂਟ ਜਿਵੇਂ ਤੁਹਾਨੂੰ ਵੀਡੀਓ 'ਚ ਦੇਖ ਰਹੇ ਹੋ, ਆਹੀ ਸਾਰਾ ਸਮਾਨ ਮਿਲੂਗਾ। ਬਾਕੀ ਪੰਜਾਬ ਦਾ ਨੰਬਰ ਆ ਪੀ ਬੀ ਪੱਚੀ, ਪੀ ਬੀ ਪੱਚੀ tractor ਦਾ ਨੰਬਰ ਆ ਜੀ। ਕਾਗਜ਼ ਪੱਤਰ ਪੂਰੇ ਆ, ਡਾਕੂਮੈਂਟ ਓਕੇ ਆ। ਬਾਕੀ ਇੰਜਣ ਗੇਅਰ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦੇ ਹੋ, ਇੰਨੀ ਗਾਰੰਟੀ ਆ ਮਾਲਕ ਵੀਰਾਂ ਵੱਲੋਂ। ਬਾਕੀ ਜਿੰਨਾ ਵੀ ਚੱਲਿਆ ਰਿਕਾਰਡ ਨਾਲ ਚੱਲਿਆ, ਸਾਰਾ ਰੀਜਨਲ ਆ, ਇੰਨੀ ਗਾਰੰਟੀ ਆ ਏਜੰਸੀ ਵਾਲਿਆਂ ਵੱਲੋਂ। ਤੇ ਡਿਮਾਂਡ ਹੈਗੀ ਆ ਸੱਤ ਲੱਖ ਅੱਸੀ ਹਜ਼ਾਰ, ਸੱਤ ਲੱਖ ਅੱਸੀ ਹਜ਼ਾਰ ਡਿਮਾਂਡ ਆ। ਬਾਕੀ ਜਿਹੜਾ ਕਰਕੇ ਆਊਗਾ ਵੀਡੀਓ ਸ਼ੇਅਰ, ਸਾਢੇ ਸੱਤ ਲੱਖ ਦਾ tractor ਦੇ ਦੇਣਗੇ, ਹਾਂ ਜਾਂ ਨਾ। ਬਾਕੀ tractor 'ਚ ਕੋਈ ਕਮੀ ਨਹੀਂ, ਫਾਈਬਰ ਵਾਲੀ ਹੁੱਡ ਨਾਲ ਆ, ਸਾਰਾ ਡੰਡਾ ਫੱਟੀ ਛਤਰੀ ਸਾਰਾ ਰੀਜਨਲ ਆ। ਪੰਜਾਬ ਦਾ ਨੰਬਰ ਆ, ਕਾਗਜ਼ ਪੱਤਰ ਓਕੇ ਆ। ਫਾਰਮ ਟਰੈਕ ਵਾਲਿਆਂ ਦੀ ਏਜੰਸੀ 'ਚ ਮੋਗੇ tractor ਖੜਾ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉਹ ਤੋਂ ਗੱਲ ਕਰਕੇ ਤੁਸੀਂ tractor ਖਰੀਦ ਸਕਦੇ ਹੋ। ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।